ਮੰਮੀ, ਕੀ ਕਰਨ ਦੇ ਜੇ ਕਿਚਨ ਦੇ ਵਿੱਚ ਸਵੇਰੇ ਸਵੇਰੇ?
ਕੁਛ ਨਹੀਂ, ਮੈਂ ਤੇਰੇ ਲਈ ਚਾਹ ਬਣਾਉਣੀ ਪਈ ਥੋੜ੍ਹੀ।
ਮੇਰੇ ਲਈ ਚਾਹ?
ਆਹੋ।
ਮੰਮੀ, ਮੈਂ ਨਾ ਜਲਦੀ ਹੈਗੀ ਆ ਤੇ ਤੁਸੀਂ ਰਹਿਣ ਦਿਓ ਚਾਹ, ਕੋਈ ਗੱਲ ਨਹੀਂ, ਮੈਂ ਚੱਲੀ।
ਉਹ ਦੋ ਘੁੱਟ ਪੀ ਕੇ ਜਾ, ਸੁੱਚੇ ਮੂੰਹ ਨਹੀਂ ਜਾਈਦਾ ਘਰੋਂ। ਪਰ ਦੋ ਘੁੱਟ ਪੀ ਲੈ, ਨਾ ਪੀ ਸਾਰੀ, ਦੋ ਘੁੱਟ ਪੀ ਲੈ।
ਓਹੋ ਮੰਮੀ, ਟਾਈਮ।
ਤੂੰ ਰਸੋਈ 'ਚ ਨਾ ਆਇਆ ਕਰ, ਬੜੀ ਗਰਮੀ, ਮੇਕਅਪ ਸਾਰਾ ਖਰਾਬ ਹੋ ਜਾਣਾ। ਤੂੰ ਬਾਹਰ ਆਰਾਮ ਨਾਲ ਬੈਠ। ਦੋ ਭਾਵੇਂ ਦੋ ਘੁੱਟ ਪੀ ਲੈ, ਠੰਡੀ ਕਰਕੇ, ਤੈਨੂੰ ਜਲਦੀ ਹੈ ਨਾ, ਠੰਡੀ ਕਰਕੇ ਦੋ ਘੁੱਟ ਪੀ ਲੈ। ਸਾਰੀ ਨਹੀਂ ਪੀਣੀ ਨਾ ਪੀ।
ਮੈਂ ਉੱਥੇ ਪੀ ਲਾਂਗੀ।
ਉਹ ਪੁੱਤ, ਘਰੋਂ ਸੁੱਚੇ ਮੂੰਹ ਨਹੀਂ ਜਾਈਦਾ। ਭਾਈ ਇੱਕ ਘੁੱਟ ਭਰ ਲੈ।
ਚਲੋ ਠੀਕ ਆ।
ਹਾਂ, ਠੰਡੀ ਕਰਕੇ ਨਾ ਤੇ ਤੂੰ ਫਟਾਫਟ ਨਿਕਲ ਜਾ, ਜਾ।
ਚਲੋ ਮੰਮੀ, ਤੁਹਾਡੇ ਕਹਿਣ ਤੇ ਮੈਂ ਇੱਕ ਘੁੱਟ ਪੀ ਲੈਣੀ, ਵੈਸੇ ਮੈਂ ਪੀਣੀ ਨਹੀਂ ਸੀ।
ਆ ਚੱਲ ਕੋਈ ਨਹੀਂ ਪੁੱਤ, ਮੇਰੇ ਆਖੇ ਲੱਗ। ਤੂੰ ਰਸੋਈ 'ਚ ਨਹੀਂ ਆਉਣਾ ਅੱਜ ਤੋਂ ਬਾਅਦ। ਜਦੋਂ ਮੈਂ ਕਹਾਂਗੀ ਉਦੋਂ ਰਸੋਈ 'ਚ ਆਉਣਾ। ਅਸੀਂ ਬਾਹਰ ਹੀ ਰਿਹਾ ਕਰ, ਸਾਰੀ ਉਮਰ ਕੰਮ ਹੀ ਕਰਨੇ, ਹੋਰ ਨਹੀਂ ਕੋਈ ਗੱਲ। ਹੋਰ ਪੁੱਤਰ, ਤੂੰ ਜਾਣਾ ਕਿੱਥੇ ਹੈ ਵੈਸੇ?
ਮੈਂ ਮੰਮੀ, ਮੈਂ ਨਾ ਸੋਚਿਆ ਚੱਲ ਥੋੜੀ ਜਿਹੀ ਸ਼ਾਪਿੰਗ ਕਰ ਆਵਾਂ, ਥੋੜਾ ਜਿਹਾ ਸਮਾਨ ਸਮੂਨ ਲਿਆਉਣ ਵਾਲਾ ਸੀਗਾ ਤੇ ਮੈਂ ਉਹ ਵੇਖ ਲਵਾਂ ਨਾਲ।
ਠੀਕ ਹੈ, ਹੋਇਆ ਤੂੰ ਹੋਇਆ, ਕੋਈ ਗੱਲ।
ਹਾਂਜੀ।
ਪੈਸੇ ਪੂਸੇ ਦੀ ਲੋੜ ਨਹੀਂ ਤੈਨੂੰ? ਪੈਸੇ ਲੈ ਕੇ ਜਾ ਮੇਰੇ ਕੋਲੋਂ ਜਿੰਨੇ ਲੋੜ ਹੈ, ਸੰਗਣਾ ਨਹੀਂ ਗਾ। ਜਿਹੜੀ ਚੀਜ਼ ਦੀ ਜੋ ਲੋੜ ਹੈ ਸਭ ਕੁਝ ਲੈ ਕੇ ਆਈ ਆਪਣਾ। ਜੇ ਘੱਟ ਆ ਤੇ ਹੋਰ ਦੱਸ ਦੇ, ਮੈਂ ਦਿੰਦੀ ਆ ਪੈਸੇ ਤੈਨੂੰ।
ਚਲੋ।
ਤੇ ਮੇਰਾ ਪਰਸ ਹੈਗਾ ਸੀ ਫੜਾਈ, ਮੈਂ ਉਹ 'ਚੋਂ ਪੈਸੇ ਦੇਣੇ। ਤੇ ਜਾਣਾ ਕਿਸ ਤਰ੍ਹਾਂ ਵਾ?
ਜਾਣਾ, ਮੈਂ ਸੋਚਣ ਦੀ ਆ ਕਿ ਮੰਮੀ ਆਟੋ ਤੇ ਚੱਲ ਜਾਂਦੀ ਆ।
ਆਟੋ ਤੋਂ ਨਹੀਂ ਜਾਣਾ। ਤੈਨੂੰ ਪਹਿਲਾਂ ਵਿਆਹ ਤੋਂ ਪਹਿਲਾਂ ਸੁਨੇਹਾ ਭੇਜਿਆ ਸੀ ਵੀ ਗੱਡੀ ਦੀ ਜਾਂਚ ਸਿੱਖ ਲੈ, ਤੇ ਜੇ ਨਹੀਂ ਨਾ ਸਿੱਖੀ ਜਾਂਚ, ਮੇਰੀ ਗੱਲ ਸੁਣ, ਜਾਂ ਡਰਾਈਵਰ ਲੈ ਕੇ ਜਾ, ਤੇ ਜੇ ਆਂਦੀ ਜਾਏ ਤੇ ਆਪ ਗੱਡੀ ਲੈ ਜਾ।
ਗੱਡੀ ਤੇ ਚਲੋ ਮੰਮੀ ਮੈਂ ਲੈ ਜਾਵਾਂਗੀ, ਪਰ ਮੈਂ ਸੋਚਣੀ ਆ ਆਟੋ ਤੇ ਚੱਲ ਜਾਵਾਂ।
ਚਲੋ ਡਰਾਈਵਰ ਨੂੰ ਲੈ ਜਾ, ਕੋਈ ਗੱਲ ਨਹੀਂ, ਡਰਾਈਵਰ ਨੂੰ ਨਾਲ ਲੈ ਜਾ। ਕੀ ਲੋੜ ਆ ਆਟੋ ਤੇ ਜਾਣ ਦੀ? ਜਿਸ ਤਰ੍ਹਾਂ ਕਰ, ਡਰਾਈਵਰ ਨੂੰ ਨਾਲ ਲੈ ਜਾ, ਆਟੋ 'ਚ ਨਹੀਂ ਜਾਣਾ।
ਚਲੋ ਠੀਕ ਆ ਮੰਮੀ, ਵੈਸੇ ਮੈਂ ਕਿਹਾ ਟ੍ਰੈਫਿਕ ਬੜੀ ਆ ਜੇ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਆਪਣੇ ਟੌਰ ਨਾਲ ਜੇ ਘਰ ਚੀਜ਼ ਹੈ ਫੇਰ ਕਾਹਦੇ ਲਈ ਹੈ? ਤੈਨੂੰ ਕੀ ਲੋੜ ਹੈ ਆਟੋ 'ਚ ਧੱਕੇ ਖਾਣ ਦੀ? ਗੱਡੀ ਲੈ ਕੇ ਜਾ ਤੂੰ, ਤੇ ਮੇਰਾ ਪਰਸ ਫੜ ਕੇ ਲਿਆ ਅਲਮਾਰੀ 'ਚ, ਪੈਸੇ ਲੈ ਕੇ ਜਾ ਨਾਲੇ।
ਠੀਕ ਆ ਮੰਮੀ। ਚਲੋ ਮੈਂ ਲੈ ਕੇ ਆਨੀ ਪਰਸ ਤੁਹਾਡਾ।
ਹਾਂ ਲੈ। ਮੇਰੀ ਕੱਲੀ ਕੱਲੀ ਨੂੰਹ ਹੈ, ਮੈਂ ਨਹੀਂ ਚਾਅ ਕਰਨੇ ਤੇ ਹੋਰ ਕਿਸੇ ਹੋਰ ਨੇ ਕਰਨੇ? ਰੌਣਕ ਲੱਗ ਗਈ ਸਾਡੇ ਘਰ ਜਦੋਂ ਦੀ ਆਈ ਹੈ। ਮੇਰਾ ਮਨ ਹੀ ਹਰ ਵੇਲੇ ਇੰਨਾ ਖੁਸ਼ ਰਹਿੰਦਾ, ਵੇਖ ਵੇਖ ਕੇ ਇਹਨਾਂ ਵੱਲ ਪ੍ਰਸੰਨ ਹੁੰਦੀ ਰਹਿੰਦੀ ਕਿ ਐਡੀ ਕਰਮਾਂ ਵਾਲੀ ਸਾਡੇ ਘਰ ਆਈ ਹੈ। ਅੱਗੇ ਇਹਨੂੰ ਕੀ ਲੋੜ ਹੈ ਆਟੋਆਂ ਜਾਣ ਦੀ? ਘਰ 'ਚ ਚੀਜ਼ਾਂ ਹੈਗੀਆਂ ਤੇ ਫੇਰ ਕਾਹਦੀ ਗੱਲ?
ਮੰਮੀ, ਆਹ ਵਾਲਾ ਪਰਸ?
ਆਹੋ ਪੁੱਤ, ਜੇ ਪਰਸ ਲੈਣਾ ਪਰਸ ਲੈ ਜਾ, ਤੇ ਨਹੀਂ ਤੇ ਇਹ ਲੈ ਫੜ ਪ- ਪੈਸੇ, ਹੋਰ ਘੱਟ ਹੈ ਤੇ ਹੋਰ ਲੈ ਲੈ।
ਗਰਮੀ ਤੇ ਮੰਮੀ ਬਹੁਤ ਆ।
ਇਹ ਫੜ।
ਇੰਨੇ ਪੈਸੇ ਮੈਂ ਕੀ ਕਰਨੇ ਆ?
ਉਹ ਰੱਖ ਤੂੰ, ਤੇ ਸੰਗਣਾ ਨਹੀਂ ਕਿਸੇ ਚੀਜ਼ ਤੋਂ, ਜਿਹੜੀ ਚੀਜ਼ ਲਿਆਣੀ ਲੈ ਕੇ ਆਈ ਸਾਰੀ ਆਪਣੀ।
ਪਰ ਮੰਮੀ ਪੈਸੇ ਜ਼ਿਆਦੇ ਹੈਗੇ ਆ।
ਉਹ ਕੋਈ ਗੱਲ ਨਹੀਂ, ਤੂੰ ਲੈ ਕੇ ਜਾ ਨਾਲ।
ਚਲੋ ਠੀਕ ਆ।
ਹਾਂ, ਅੱਡੇ ਮੇਰੇ ਕਰਮਾਂ ਵਾਲਾ ਮੇਰੇ ਪੁੱਤਰ ਆਇਆ ਮੇਰੇ ਘਰ, ਮੈਂ ਰਾਜਾ ਮੇਰਾ ਪੁੱਤਰ ਹੀ।
ਜਿਵੇਂ
ਪਤਾ ਮੈਨੂੰ ਕਿੰਨੀ ਕੁ ਚੰਗੀ ਲੱਗਦੀ ਹੈ। ਮੈਂ ਨਹੀਂ ਇਹਦੇ ਚਾਅ ਪੂਰੇ ਕਰਨੇ ਤੇ ਲੋਕਾਂ ਨੇ ਕਰਨੇ ਆ ਕੇ।
ਚਲੋ
ਜਦੋਂ ਤੁਸੀਂ ਤੂੰ ਇਸ ਘਰ ਚ ਆਈ ਹੈ ਨਾ, ਸਾਡੇ ਦਿਨ ਹੀ ਬਦਲ ਗਏ ਇਸ ਘਰ ਦੇ। ਕੰਮ ਕਾਰ 'ਚ ਪਤਾ ਕਿੰਨਾ ਵਾਧਾ ਹੋ ਗਿਆ। ਮੈਂ ਤੇ ਅੱਗੇ ਕਹਿੰਦੀ ਰਹਿੰਦੀ ਕਿ ਕਰਮਾਂ ਵਾਲੀ ਗੋਲਡੀ ਸਾਡੇ ਘਰ ਆਈ ਹੈ ਨਾ। ਸੋਚਿਆ ਕਰ, ਤੂੰ ਜਿੰਨਾ ਖਰਚ ਕਰਨਾ ਕਰ, ਖੁੱਲੇ ਦਿਲ ਨਾਲ ਕਰ ਖਰਚ।
ਚਲੋ ਠੀਕ ਆ ਮੰਮੀ, ਫੇਰ ਨਾ ਮੈਂ ਹੋ ਕੇ ਆਨੀ।
ਜੋ ਲਿਆਣਾ ਸਮਾਨ ਲਿਆ। ਠੀਕ ਹੈ, ਹਾਂ, ਹੋ ਗਿਆ, ਕੋਈ ਗੱਲ ਜਾ ਮੇਰੇ ਪੁੱਤਰ।
ਚਲੋ ਠੀਕ।
ਹੋਰ ਠੀਕ ਹੋ ਤੁਸੀਂ? ਬੱਚੇ ਸਾਰੇ ਠੀਕ ਹੈ? ਚਲੋ ਵਧੀਆ। ਕਿਰਨ ਕਿਰਨ ਬਾਜ਼ਾਰ ਗਈ ਜੇ ਸ਼ਾਪਿੰਗ ਕਰਨ ਲਈ। ਮੈਂ ਆਪ ਹੀ ਭੇਜਿਆ ਉਹਨੂੰ। ਮੈਂ ਕਿਹਾ ਘਰ ਆਵੇ, ਗੋਲਡੀ ਆਇਆ ਨਹੀਂ ਸੀ। ਮੈਂ ਕਿਹਾ ਗੱਡੀ ਲੈ ਜਾ ਤੂੰ, ਡਰਾਈਵਰ ਨਾਲ ਚੱਲ ਜਾ। ਹਾਂ, ਤੇ ਕਰ ਲੈਂਦੀ, ਉਹਦੀ ਚੋਇਸ ਬਹੁਤ ਵਧੀਆ ਹੈਗੀ ਹੈ। ਭੈਣ ਜੀ ਕੀ ਦੱਸਾਂ, ਜਦੋਂ ਦੀ ਆਈ ਜੇ ਸਾਡੇ ਤੇ ਘਰ ਦੀ ਜੂਨ ਹੀ ਬਦਲ ਗਈ ਜੇ। ਇੰਨਾ ਕੰਮਕਾਰ 'ਚ ਵਾਧਾ ਹੁੰਦਾ ਪਿਆ। ਵਾਹਿਗੁਰੂ, ਮੈਂ ਕਹਿੰਦੀ ਇਹੋ ਜਿਹੀਆਂ ਨੂੰਹਾਂ ਧੀਆਂ ਪਰਮਾਤਮਾ ਸਭ ਦੇ ਘਰ ਭੇਜੇ। ਇੰਨੀ ਕਰਮਾਂ ਵਾਲੀ, ਸਾਰਾ ਘਰ ਹੀ ਸੋਹਣਾ। ਮੈਂ ਮੈਨੂੰ ਤਾਂ ਬੈੱਡ ਤੋਂ ਉੱਠਣ ਹੀ ਨਹੀਂ ਦਿੰਦੀ। ਮੈਂ ਤਾਂ ਉਹਨੂੰ ਕਹਿ ਤਾ, ਆਉਣਾ ਵਾ ਨਾ ਸਵੇਰੇ, ਪਹਿਲਾਂ ਮੇਰੇ ਮੱਥੇ ਤੂੰ ਲੱਗਣਾ, ਮੇਰੇ ਕਮਰੇ ਕਿਸੇ ਨਾ ਭੇਜਿਆ ਕਰ। ਇੰਨੀ ਸ਼ਕਲ ਮੈਨੂੰ ਇਹਦੀ ਚੰਗੀ ਲੱਗਦੀ, ਇੰਨੀ ਪਿਆਰੀ ਹੈ ਉਹਦੀ। ਮੈਂ ਕਹਿੰਦੀ ਉਹਦੀ ਲੈਂਗੁਏਜ ਦੇਖੋ, ਬੋਲਣ ਦਾ ਸਟਾਈਲ ਦੇਖੋ, ਆਏ ਗਏ ਦੀ ਸੇਵਾ ਕਿੱਦਾਂ ਕਰਨੀ। ਇੰਨਾ ਮੈਂ ਕਹਿੰਦੀ ਸਾਰਿਆਂ ਦਾ ਖਿਆਲ ਰੱਖਦੀ, ਘਰ 'ਚ ਵੀ ਸਾਰਿਆਂ ਦਾ। ਆਹੋ, ਇਹੀ ਕੁਛ ਚਾਹੀਦਾ ਹੁੰਦਾ, ਹੋਰ ਕੀ ਚਾਹੀਦਾ ਹੁੰਦਾ। ਮਾਂ ਬਾਪ ਤੇ ਸੇਵਾ ਹੀ ਚਾਹੁੰਦੇ ਆ। ਕਿਸੇ ਗੱਲ ਤੋਂ ਕਮੀ ਰਹਿਣ ਹੀ ਨਹੀਂ ਦਿੰਦੀ, ਹਰ ਇੱਕ ਦਾ ਪੂਰਾ ਖਿਆਲ ਰੱਖਦੀ ਹੈ। ਆਉਣਾ ਤੁਸੀਂ ਵੀ, ਵੇਖਣਾ ਸਹੀ ਕਿੰਨਾ ਕੁ ਪਿਆਰ ਕਰਦੀ ਤੁਹਾਨੂੰ। ਉਹ ਕੁੜੀ ਹੈ ਹੀ ਪਿਆਰ ਵਾਲੀ ਬੜੀ, ਕਹਿਣ ਸੁਣਨ ਦੀ ਗੱਲ ਹੀ ਕੋਈ ਨਹੀਂ। ਹੋਰ ਚਲੋ ਠੀਕ ਹੈ, ਹੋਰ ਚਲੋ ਸਤਿ ਸ਼੍ਰੀ ਅਕਾਲ ਫਿਰ, ਠੀਕ ਆਉਣਾ।
ਮੰਮੀ।
ਹਾਂਜੀ ਪੁੱਤਰ, ਆ ਗਏ? ਆ ਗਏ ਮੇਰਾ ਲਾਲ?
ਹਾਂਜੀ ਮੰਮੀ।
ਹਾਂ।
ਹਾਂਜੀ।
ਹਾਂਜੀ, ਆਓ ਜੀ।
ਮੈਂ ਨਾ ਸੂਟ ਲੈ ਕੇ ਆਈ ਆ ਤੁਹਾਡੇ ਵਾਸਤੇ ਵੀ।
ਸ਼ਾਪਿੰਗ ਹੋ ਗਈ ਸਾਰੀ?
ਹਾਂਜੀ ਮੰਮੀ, ਹੋ ਗਈ ਆ। ਵੇਖੋ, ਸੋਹਣਾ ਵਾ ਨਾ?
ਬਹੁਤ ਸੋਹਣੇ ਸੂਟ ਲਿਆਈ ਹੈ। ਮੈਂ ਤਾਂ ਅੱਗੇ ਕਹਿੰਦੀ ਵੀ ਇਹਦੀ ਚੋਇਸ ਹੀ ਬਹੁਤ ਵਧੀਆ, ਬਹੁਤ ਵਧੀਆ।
ਮੈਂ ਕਿਹਾ ਤੁਹਾਡੇ ਤੇ ਆ ਕਲਰ, ਮੈਨੂੰ ਪਤਾ ਸੀ ਤੁਹਾਡੇ ਤੇ ਆ ਕਲਰ ਬੜਾ ਸੂਟ ਕਰਨਾ ਵਾ, ਤਾਂ ਕਰਕੇ ਮੈਂ ਨਾ।
ਹਾਂ, ਬਹੁਤ ਵਧੀਆ। ਨਾਲੇ ਹੁਣ ਇਹੋ ਜਿਹੇ ਰੰਗ ਪਾਣੇ ਅਸੀਂ ਅਸੀਂ ਕਿਹੜੇ ਭੜਕੀਲੇ ਰੰਗ ਪਾਣੇ।
ਪਰ ਮੰਮੀ, ਇਹ ਕਲਰ ਬੜਾ ਸੋਹਣਾ ਹੈਗਾ ਵਾ।
ਹਾਂ, ਤੇ ਨਹੀਂ ਸਾਰੀ ਸ਼ਾਪਿੰਗ ਨਹੀਂ ਕੀਤੀ?
ਗਰਮੀ ਬਹੁਤ ਜ਼ਿਆਦਾ। ਨਹੀਂ ਮੰਮੀ, ਸਾਰੀ ਕਰ ਲਈ ਆ, ਸਗੋਂ ਉਹਦੇ ਵਿੱਚੋਂ ਪੈਸੇ ਵੀ ਬਚ ਗਏ ਆ।
ਲੈ ਹੱਦ ਹੋ ਗਈ ਹੈ, ਤੇ ਤੂੰ ਸ਼ਾਪਿੰਗ ਪੈਸੇ ਵੀ ਬਚਾ ਆਈ ਆਂ ਤੇ ਸਾਰੀ ਕਿੱਥੋਂ ਕਰ ਆਈ ਆਂ ਤੂੰ?
ਮੰਮੀ, ਕਰ ਲਈ ਆ ਸਾਰੀ ਸ਼ਾਪਿੰਗ, ਗਰਮੀ ਵੀ ਤੇ ਇੰਨੀ ਜ਼ਿਆਦਾ ਸੀਗੀ।
ਗਰਮੀ ਤੇ ਵਾਕਈ ਬਹੁਤ। ਚੱਲ ਇਸ ਤਰ੍ਹਾਂ ਕਰ, ਨਹੀਂ ਪੂਰੀ ਹੋਈ ਨਹੀਂ, ਕੱਲ੍ਹ ਚੱਲ ਜਾਈਂ ਸ਼ਾਮ ਨੂੰ, ਕੱਲ੍ਹ ਜਾਈ ਨਾ ਫਿਰ, ਉਸ ਵੇਲੇ ਧੁੱਪ ਨਹੀਂ ਇੰਨੀ ਹੁੰਦੀ।
ਚਲੋ ਠੀਕ ਆ ਮੰਮੀ।
ਹਾਂ, ਕੱਲ੍ਹ ਹੋਏ। ਉਹ ਪਾਇਲ ਕਿੱਥੇ ਗਈ ਐ? ਕੁੜੀ ਇੰਨੀ ਧੁੱਪ ਚੋਂ ਆਈ, ਲਿਆ ਪਾਣੀ ਪੂਣੀ ਲਿਆ, ਸ਼ਰਬਤ ਲਿਆ, ਕੋਲਡ ਡਰਿੰਕ ਲਾਇਆ ਨਹੀਂ ਤੇ।
ਗਰਮੀ ਤੇ ਮੰਮੀ ਵੈਸੇ ਬੜੀ ਸੀ।
ਲਿਆ ਫਟਾਫਟ। ਬੈਠ ਪੁੱਤਰ, ਆ ਮੇਰੇ ਕੋਲ ਬੈਠ ਤੂੰ।
ਹਾਂਜੀ, ਇੱਥੇ ਹੀ ਬਹਿ ਜਾਂਦੀ ਅੱਗੇ ਹੋ ਜਾ।
ਆ ਆ ਤੂੰ ਮੇਰੇ ਕੋਲ ਆ ਤੇ ਮੇਰੀ ਗੱਲ ਸੁਣ। ਸਵੇਰੇ ਮੈਨੂੰ ਉਠਾਣ ਆਣਾ ਨਾ ਤੇ ਕਿਸੇ ਨੂੰ ਨਹੀਂ ਭੇਜਣਾ, ਆਪ ਆਣਾ। ਮੇਰੇ ਮੱਥੇ ਸੁੱਤੇ ਉੱਠਦੇ ਆ, ਪਹਿਲਾਂ ਮੇਰੇ ਮੱਥੇ ਤੂੰ ਲੱਗਣੀ, ਮੈਨੂੰ ਨੀ- ਕਿਸੇ ਨੂੰ ਨਹੀਂ ਲੱਗਣਾ ਚਾਹੀਦਾ।
ਕਿਉਂ ਮੰਮੀ ਜੀ?
ਉਹ ਜਦੋਂ ਦਾ ਤੇਰਾ ਰਿਸ਼ਤਾ ਹੋਇਆ ਨਾ ਇੱਥੇ ਤੇ ਰਖੜਿਆ ਮੱਥਾ ਦੇਖਿਆ, ਮੈਨੂੰ ਲੱਗਦਾ ਵੀ ਸਾਰਾ ਘਰ ਹੀ ਖਿੜ ਗਿਆ ਮੇਰਾ ਤਾਂ। ਮੈਂ ਵੀ ਨਹੀਂ ਕਹਿੰਦੀ ਕਿ ਸਾਡੇ ਘਰ ਦੀ ਜੂਨ ਬਦਲ ਗਈ ਹੈ। ਸਾਰੇ ਵੇ ਕਿੰਨੇ ਖੁਸ਼-ਖੁਸ਼ ਰਹਿੰਦੇ ਹਰ ਵੇਲੇ, ਚਹਿਲ ਪਹਿਲ ਲੱਗਦੀ ਘਰ ਦੇ ਵਿੱਚ ਇੰਝ। ਤੂੰ ਇੱਧਰ ਇੱਧਰ ਜਾਨੀ ਇੰਝ ਖੁਸ਼ੀ ਹੁੰਦੀ ਹੈ ਕਿ ਬਈ ਕੁਛ ਨਜ਼ਰ ਆਉਂਦਾ ਪਿਆ ਸਾਨੂੰ ਘਰ ਦੇ ਵਿੱਚ।
ਚਲੋ। ਨਹੀਂ ਨਹੀਂ।
ਰਾਜੀ ਦਾ ਪੁੱਤਰ, ਵਾਹਿਗੁਰੂ ਤੈਨੂੰ ਬਹੁਤ ਖੁਸ਼ੀਆਂ ਦੇਵੇ, ਤੈਨੂੰ ਲੰਬੀ ਉਮਰ ਦੇਵੇ ਪਰਮਾਤਮਾ। ਇਸ ਤਰ੍ਹਾਂ ਹੀ ਸਾਨੂੰ ਖੁਸ਼ੀਆਂ ਵੰਡਦੀ ਰਹੇ ਤੇ ਸਾਡੇ ਕੋਲ ਵੀ ਲੈਂਦੀ ਰਹੇ। ਅਸੀਂ ਆਪਣੀਆਂ ਰੀਝਾਂ ਤੇਰੇ ਨਾਲ ਹੀ ਪੂਰੀਆਂ ਕਰਨੀਆਂ। ਆ ਪਾਣੀ ਪੀ ਪੁੱਤ, ਮੈਂ ਪੀ ਪੀ।
ਹਾਂਜੀ ਮੰਮੀ। ਨਹੀਂ ਨਹੀਂ, ਮੈਂ ਨਹੀਂ ਪੀਣਾ ਕੋਲਡ ਡਰਿੰਕ।
ਕਿਉਂ? ਕੋਲਡ ਡਰਿੰਕ ਹੈ, ਪੀ ਲੈਣਾ, ਗਰਮੀਆਂ ਨਹੀਂ ਚਾਹੀਏ।
ਨਹੀਂ, ਮੇਰਾ ਜੀ ਨਹੀਂ ਕਰਨ ਦਿਆ ਪੀਣ ਦਾ।
ਉਹ ਦੂਸਰਾ ਲੈ ਆ, ਖਸਖਸ ਵਾਲਾ ਲੈ ਆ, ਉਹ ਲੈ ਆ। ਹਾਂ।
ਨਹੀਂ ਮੰਮੀ, ਮੈਂ ਨਹੀਂ ਪੀਣਾ।
ਉਹ ਨਹੀਂ, ਕੁਛ ਤੇ ਪੀ ਪੁੱਤਰ, ਇੰਝ ਨਹੀਂ, ਇੰਨੀ ਗਰਮੀ ਚ ਆਈ ਹੈ, ਕੁਛ ਤੇ ਪੀ। ਕੋਈ ਗੱਲ ਨਹੀਂ, ਤੂੰ ਕੱਲ੍ਹ ਚੱਲ ਜਾਈਂ ਫੇਰ ਲੈਣ। ਆਪਣੀ ਸ਼ਾਪਿੰਗ ਪੂਰੀ ਕਰ, ਜੋ ਦਿਲ ਕਰਦਾ ਚੀਜ਼ ਲੈ ਆਪਣੀ, ਪਿੱਛੇ ਨਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਇੱਥੇ।
ਚਲੋ ਮੰਮੀ, ਠੀਕ ਆ, ਜਿਵੇਂ ਤੁਸੀਂ ਕਹਿੰਦੇ ਹੋ।
ਹਾਂ ਹਾਂ, ਕੱਲ੍ਹ ਫੇਰ ਚੱਲ ਜਾਈਂ, ਗੋਲਡੀ ਨਾ ਭਾਵੇਂ ਚੱਲ ਜਾਈਂ।
ਹਾਂਜੀ ਹਾਂਜੀ ਮੰਮੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਂ, ਅੱਜ ਹੀ ਪ੍ਰੋਗਰਾਮ ਬਣਾ ਲਈ ਨਾ ਗੋਲਡੀ ਨਾਲ ਜਾਣ ਦਾ, ਫਿਰ ਕੱਲ੍ਹ ਚਲੇ ਜਾਣਾ ਦੋਨਾਂ ਜਣੇ।
ਠੀਕ ਆ ਮੰਮੀ।
ਹਾਂ, ਤੂੰ
ਮੰਮੀ ਆ ਮੈਂ ਪੀਣਾ ਨਹੀਂ ਖਸਖਸ ਵਾਲਾ, ਮੈਨੂੰ ਸਵਾਦ ਨਹੀਂ ਲੱਗਦਾ ਇਹ।
ਤੇ ਫਰੂਟ ਤੂੰ ਨਹੀਂ ਖਾਂਦੀ ਤੇ ਖਾਣਾ ਤੂੰ ਕੀ ਹੈ? ਨਾ ਪੀਣਾ ਨਾ ਖਾਣਾ, ਖਾਣਾ ਕੀ ਹੈ ਤੂੰ?
ਨਹੀਂ ਮੰਮੀ, ਮੈਂ ਨਹੀਂ ਆ ਪੀਣਾ, ਕੋਈ ਗੱਲ ਨਹੀਂ, ਮੈਂ ਆਪੇ ਬਾਅਦ ਚ ਪਾਣੀ ਪੀ ਲਾਂਗੀ।
ਪਾਣੀ ਪੀਣਾ ਹੈ ਸਾਦਾ? ਠੰਡੀ ਲੱਸੀ ਬਣਾ ਦਾ।
ਨਹੀਂ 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 ਨਹੀਂ, ਲੱਸੀ ਵੀ ਨਹੀਂ ਮੈਂ ਪੀਣੀ।
ਹਾਂ, ਫਿਰ ਕੀ ਲੈਣਾ ਹੈ?
ਨਹੀਂ ਮੰਮੀ, ਮੈਂ ਨਹੀਂ ਪੀਣਾ।
ਉਹ ਕੁੱਟ ਥੋੜ੍ਹਾ ਪੀ ਲੈ, ਪਤਾ ਜਿਗਰ ਨੂੰ ਠੰਡਕ ਪਾਉਂਦਾ। ਥੋੜ੍ਹਾ ਪੀ ਲੈ, ਜਿੰਨਾ ਕੁ ਪੀਣਾ ਪੀ ਲੈ, ਸਾਰਾ ਨਹੀਂ ਪੀਣਾ ਨਾ ਪੀ। ਮੈਂ ਤੈਨੂੰ ਨਾਲੇ ਦੱਸਾਂ, ਤੁਹਾਡੀ ਸੁੱਤੇ ਨਾ ਉੱਠਿਆ ਕਰ, ਆਰਾਮ ਨਾਲ ਉੱਠਿਆ ਕਰ।
ਪਰ ਮੰਮੀ ਤੁਸੀਂ ਤੇ ਕਹਿੰਦੇ ਸੀਗੇ ਕਿ ਪਹਿਲਾਂ ਮੇਰੇ ਕਮਰੇ 'ਚ ਤੂੰ ਆਇਆ ਕਰ।
ਉਹ ਤਾਂ ਠੀਕ ਹੈ, ਕੋਈ ਨਹੀਂ, ਮੈਂ ਆਪੇ ਜਾ ਕੇ ਤੇਰਾ ਮੱਥਾ ਚੁੰਮ ਲਿਆ ਕਰਾਂਗੀ ਉੱਥੇ, ਆਪੇ ਆ ਕੇ ਮੈਂ ਦੇਖ ਲਿਆ ਕਰਾਂਗੀ ਸਭ ਤੋਂ ਪਹਿਲਾਂ ਤੈਨੂੰ। ਤੂੰ ਨਾ ਆਰਾਮ ਨਾਲ ਆਪਣਾ ਉੱਠਿਆ ਕਰ, ਸਵੇਰੇ ਸਵੇਰੇ ਨਾ ਉੱਠਿਆ ਕਰ ਐਵੇਂ। ਸਾਰਾ ਦਿਨ ਤੇ ਇੱਧਰ ਉੱਧਰ ਫਿਰਨਾ ਹੁੰਦਾ ਘਰ ਦਾ, ਉਹ ਚੁੱਕ ਉਹ ਚੁੱਕ, ਇਹੀ ਕੰਮ ਮੁੱਕਦਾ ਹੀ ਨਹੀਂ ਕਰਦੇ। ਆਪਣਾ ਥੋੜ੍ਹਾ ਸਰੀਰ ਨੂੰ ਪੂਰੀ ਨੀਂਦ ਲੈਣੀ ਹੈ ਤੇ ਫੇਰ ਉੱਠਣਾ।
ਚਲੋ ਠੀਕ ਆ ਮੰਮੀ, ਮੈਂ ਚੱਲਦੀ ਹਾਂ ਫਿਰ।
ਹਾਂ ਹਾਂ, ਠੀਕ।
ਕਿਰਨ, ਕਿਰਨ,
ਕੀ ਗੱਲ ਗੋਲਡੀ?
ਕਿਰਨ ਕਿ
ਇੱਥੇ ਮੈਂ ਭੇਜਿਆ ਕੋਠੇ, ਮੈਂ ਕਿਹਾ ਜਾ ਆਰਾਮ ਕਰ ਲੈ ਥੋੜ੍ਹੀ ਦੇਰ।
ਕੋਈ ਨੀ, ਚਾਹ ਚੂਹ ਪੀਣੀ ਸੀਗੀ, ਮੈਂ ਤਦ।
ਮੈਂ ਬਣਾ ਦੇਣੀ ਹਾਂ, ਤੂੰ ਦੱਸ ਸਹੀ ਕੀ ਚਾਹੀਦਾ।
ਤੁਸੀਂ ਬੈਠੋ, ਕੋਈ ਨਹੀਂ, ਕਿਰਨ ਬਣਾ ਦਿੰਦੀ।
ਉਹ ਕੁਛ ਸਾਰੇ ਵੀ ਕਿਰਨ ਨਹੀਂ ਕਰਨਾ ਵਾ, ਤੂੰ ਮੈਨੂੰ ਦੱਸ, ਮੈਂ ਬਣਾ ਕੇ ਦੇਣੀ।
ਕਿਰਨ!
ਦੱਸ ਕੀ ਚਾਹੀਦਾ, ਕਿ ਚਾਹ ਪੀਣੀ ਆ?
ਮੰਮੀ, ਤੁਸੀਂ ਵੀ ਲੱਗੇ ਹੀ ਰਹੇ ਜੇ ਸਾਰੀ ਉਮਰ, ਕੋਈ ਗੱਲ ਨਹੀਂ ਤੁਹਾਡੀ।
ਉਹ ਕੁਛ ਨਹੀਂ, ਫੇਰ ਕੀ ਆ, ਉਹਨੇ ਵੀ ਤਾਂ ਸਾਰੀ ਉਮਰ ਮੁੜ ਕੇ ਕੰਮ ਹੀ ਕਰਨੇ ਆ। ਚਾਰ ਦਿਨ ਆਰਾਮ ਕਰ ਲੇਗੀ, ਕੋਈ ਗੱਲ ਨਹੀਂ, ਮੈਂ ਬਣਾ ਦੇਣੀ ਆ।
ਚਲੋ, ਬਣਾਓ ਇੱਕ ਕੱਪ ਚਾਹ, ਮੈਂ ਫੇਰ ਜਾਣਾ।
ਹਾਂ ਹਾਂ, ਮੈਂ ਬਣਾ ਦੇਣੀ।
ਕਿਰਨ,
ਹਾਂਜੀ, ਆ ਗਏ ਤੁਸੀਂ?
ਹੋ ਆਏ ਮਾਰਕੀਟ ਤੋਂ?
ਦੱਸਿਆ ਨਹੀਂ ਮੈਨੂੰ। ਹਾਂਜੀ, ਮਾਰਕੀਟ ਤੋਂ ਆਈ ਆ, ਬਹੁਤ ਜ਼ਿਆਦਾ ਗਰਮੀ ਸੀ ਬਾਹਰ।
ਕਦੋਂ ਆਈ?
ਥੋੜੀ ਦੇਰ ਹੀ ਹੋਏ ਆਈ ਆ ਤੇ ਮੰਮੀ ਕਹਿੰਦੇ ਚੱਲ ਤੂੰ ਰੈਸਟ ਕਰ ਲੈ ਥੋੜੀ ਦੇਰ ਵਾਸਤੇ, ਤੇ ਫਿਰ ਮੈਂ ਕਿਹਾ ਚੱਲ ਮੈਂ ਕਰ ਲੈਣੀ ਆ। ਤੇ ਫਿਰ ਚਾਹ ਬਣਾਵਾਂ ਤੁਹਾਡੇ ਵਾਸਤੇ?
ਮੰਮੀ ਡਏ ਬਣਾਉਣ।
ਮੰਮੀ ਬਣਾਉਂਦੇ ਆ?
ਆਹ ਆਂਦੇ ਕਿਰਨ ਨੂੰ ਉਠਾਵੀਂ ਨਾ, ਮੈਂ ਬਣਾਉਣੀ।
ਮੈਂ ਤੇ ਇਹਨਾਂ ਨੂੰ ਕਿਹਾ ਮੈਨੂੰ ਕਿਹਾ ਕਰੋ ਕੰਮ, ਪਰ ਆਪ ਹੀ ਲੱਗੇ ਰਹਿੰਦੇ ਆ। ਤੇ ਕਿੰਨੀ ਮੇਰੀ ਕੇਅਰ ਕਰਦੇ ਆ। ਮੈਨੂੰ ਇਹਨਾਂ ਨੇ ਪੈਸੇ ਵੀ ਦਿੱਤੇ ਤੇ ਪੈਸੇ ਬਚੇ ਵੀ ਵਿੱਚੋਂ, ਤੇ ਮੈਂ ਕਿਹਾ ਕਿ ਮੈਨੂੰ ਇੰਨੀ ਰਿਕੁਆਇਰਮੈਂਟ ਨਹੀਂ ਹੈਗੀ ਪੈਸਿਆਂ ਦੀ ਸ਼ੋਪਿੰਗ ਵਾਸਤੇ, ਤੇ ਕਹਿੰਦੇ ਕੋਈ ਗੱਲ ਨਹੀਂ, ਤੂੰ ਲੈ ਜਾ, ਜਿਹੜੇ ਬਚਣਗੇ ਉਹਦੀ ਕੱਲ੍ਹ ਸ਼ੋਪਿੰਗ ਕਰ ਆਈ। ਕਿੰਨਾ ਖਿਆਲ ਰੱਖਦੇ ਮੇਰਾ। ਨਾਲੇ ਮੈਂ ਮੰਮੀ ਦੀਆਂ ਜਿੰਨੀਆਂ ਤਾਰੀਫਾਂ ਕਰਾਂ ਨਾ, ਉਨੀਆਂ ਹੀ ਘੱਟ ਆ। ਸਾਰੇ ਮੇਰੀਆਂ ਚ- ਜ਼ਰੂਰਤਾਂ ਦਾ ਧਿਆਨ ਰੱਖਦੇ ਆ ਜਦੋਂ ਤੁਸੀਂ ਘਰ ਨਹੀਂ ਹੁੰਦੇ। ਮੈਂ ਤੇ ਕੱਲ੍ਹ ਕਿਹਾ ਸੀਗਾ ਕਿ ਮੈਂ ਚੱਲ ਜਾਂਦੀ ਹਾਂ ਆਟੋ ਦੇ ਵਿੱਚ, ਪਰ ਕਹਿੰਦੇ ਨਹੀਂ ਨਹੀਂ, ਤੂੰ ਡਰਾਈਵਰ ਲੈ ਕੇ ਜਾ, ਗਰਮੀ ਬੜੀ ਆ, ਜੇ ਗੱਡੀਆਂ ਘਰੇ ਹੈਗੀਆਂ ਵਾ ਤੇ ਗੱਡੀਆਂ ਤੇ ਹੀ ਜਾਣਾ ਵਾ। ਤੇ ਅੱਜ ਹੁਣ ਮੈਨੂੰ ਕਹਿੰਦੇ ਸੀਗੇ ਕਿ ਗੋਲਡੀ ਨਾਲ ਪਲਾਨ ਬਣਾ ਲਾ ਤੇ ਬਾਕੀ ਸ਼ੋਪਿੰਗ ਕਰ ਆ ਜਾ ਕੇ।
ਇਹਨਾਂ ਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਆਪਣੀ ਨੂੰਹ ਦਾ, ਤੇ ਇਹਦੇ ਬਸ ਸੋਚਦੇ ਹੀ ਰਹੇ ਆ ਕਿ ਮੇਰੀ ਨੂੰਹ ਆ ਜਾਵੇ ਸਹੀ, ਮੈਂ ਧਰਤੀ ਤੇ ਪੈਰ ਨਹੀਂ ਉਹਦਾ ਲੱਗਣ ਦੇਣਾ। ਚਲੋ ਸ਼ੁਕਰ ਹੈ ਇਸ ਗੱਲ ਦਾ, ਪਰਮਾਤਮਾ ਦਾ ਸ਼ੁਕਰ ਕਰਦੇ ਆ। ਕਿੱਥੇ ਘਰਾਂ ਵਿੱਚ ਨੂੰਹ ਸੱਸ ਦੀਆਂ ਲੜਾਈਆਂ ਹੁੰਦੀਆਂ ਤੇ ਤੁਹਾਡੇ ਦੋਵਾਂ ਵਿੱਚ ਪਿਆਰ ਇੰਨਾ ਜ਼ਿਆਦਾ ਵਾ ਕਿ ਤੁਹਾਡੇ 'ਚ ਸੂਈ ਨਹੀਂ ਖੁੱਭਦੀ।
ਹਾਂਜੀ ਹਾਂਜੀ, ਗੱਲ ਤੇ ਬਿਲਕੁਲ ਠੀਕ ਆ।
ਬਹੁਤ ਵਧੀਆ, ਮਹਾਰਾਜ ਕਿਸੇ ਦੀ ਨਜ਼ਰ ਨਾ ਲਾਵੇ। ਚਲਾ ਵੇਖੀਏ, ਚਾਹ ਬਣਾ ਦੇ, ਚੱਲੀਏ ਫਿਰ।
ਚਲੋ ਠੀਕ ਆ। ਇੰਨੀ ਖੁਸ਼ੀ ਦੀ ਗੱਲ ਆ, ਮੈਨੂੰ ਡਾਈਜੈਸਟ ਨਹੀਂ ਹੁੰਦੀ। ਗੱਲ ਕਿਹਦੇ ਨਾਲ ਕਰਾਂ ਮੈਂ, ਸਮਝ ਨਹੀਂ ਆਉਂਦੀ ਮੈਨੂੰ। ਫਰੈਂਡ ਨਾਲ ਕਰਾਂ, ਸਹੇਲੀ ਨਾਲ? ਸਹੇਲੀ ਨਾਲ ਵੀ ਕੀ ਗੱਲ ਕਰਾਂਗੀ, ਸਹੇਲੀਆਂ ਕਿਹੜਾ ਅੱਜ ਕੱਲ੍ਹ ਦੀਆਂ। ਮੈਂ ਇਸ ਤਰ੍ਹਾਂ ਕਰਦੀ ਹਾਂ, ਮੰਮੀ ਨੂੰ ਫੋਨ ਕਰਦੀ ਹਾਂ, ਮੰਮੀ ਨਾਲ ਗੱਲ ਕਰਦੀ ਹਾਂ, ਕਿਉਂਕਿ ਜੇ ਮੈਂ ਉਹਨਾਂ ਨੂੰ ਦੱਸਾਂਗੀ ਉਹਨਾਂ ਨੂੰ ਕਿੰਨੀ ਖੁਸ਼ੀ ਹੋਊਗੀ ਕਿ ਮੇਰੀ ਕੁੜੀ ਕਿੰਨਾ ਰਾਜ ਕਰਨ ਦੀ ਹੈ। ਚੱਲ ਮੈਂ ਮੰਮੀ ਨੂੰ ਕਾਲ ਕਰਦੀ ਹਾਂ। ਚੁੱਕ ਲਓ ਫੋਨ। ਇੱਕ ਤੇ ਮੰਮੀ ਨਾ ਹਮੇਸ਼ਾ ਹੀ ਫੋਨ ਲੇਟ ਚੁੱਕਦੇ ਆ। ਬੈਲ ਜਾਈ ਜਾਂਦੀ ਆ, ਕਿਤੇ ਕੰਮ ਕਰ ਲੱਗੇ ਹੋਣੇ, ਮੈਨੂੰ ਪਤਾ ਵਾ। ਚੁੱਕਣ ਹੀ ਨਹੀਂ ਦੇ। ਚੁੱਕ ਲਓ।
ਹੈਲੋ।
ਸ਼ੁਕਰ ਆ ਤੁਸੀਂ ਵੀ ਕਿਤੇ ਫੋਨ ਚੁੱਕਿਆ ਮੰਮੀ। ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਉਹ ਨਾ ਬਾਹਰ ਦੁੱਧ ਵਾਲਾ ਆਇਆ ਸੀ ਤੇ ਮੈਂ ਦੁੱਧ ਪਵਾਉਣ ਚਲ ਗਈ ਸੀ।
ਕਿ ਮੈਨੂੰ ਪਤਾ ਸੀ ਤੁਸੀਂ ਨਾ ਕਿਤੇ ਕੰਮ ਕਾਰ ਦੇ ਵਿੱਚ ਬਿਜ਼ੀ ਹੋਣੇ ਆ, ਜਿਹੜਾ ਮੇਰਾ ਫੋਨ ਨਹੀਂ ਚੁੱਕਣ ਦੇ।
ਕੰਮ ਕਰ ਕੀ ਆ ਪੁੱਤ, ਕੰਮ ਕਰ ਕੀ ਆ, ਦੁੱਧ ਪਵਾਉਣ ਗਈ, ਉਹ ਸਾਹਮਣੇ ਤੇਰੇ ਆਂਟੀ ਆ, ਉਹਨਾਂ ਨੇ ਮੈਨੂੰ ਰਾਜ ਆਂਟੀ ਨੇ ਰੋਕ ਲਿਆ ਤੇ ਗੱਲਾਂ ਕਰਨ ਲੱਗ ਪਏ ਤੇਰੀਆਂ। ਕਹਿੰਦੇ ਹੋਰ ਸੁਣਾਓ ਕਿਰਨ ਦਾ ਕੀ ਹਾਲ ਚਾਲ ਆ, ਜਦੋਂ ਦੀ ਵਿਆਹੀ ਸਿਰਫ ਦੋ ਵਾਰੀ ਵੇਖਿਆ ਉਹਨੂੰ ਮੈਂ, ਤੇ ਕੀ ਗੱਲ ਇੰਨਾ ਘੱਟ ਜ਼ਿਆਦਾ ਆਂਦੀ ਆ।
ਮੰਮੀ, ਫੇਰ ਤੁਸੀਂ ਉਹਨਾਂ ਨੂੰ ਕੀ ਕਿਹਾ?
ਪੁੱਤ, ਤੂੰ ਦੱਸ ਭਲਾ ਮੈਂ ਕੀ ਕਿਹਾ ਹੋਊਗਾ? ਮੈਂ ਕਿਹਾ ਮੇਰੀ ਧੀ ਤਾਂ ਬੜੀ ਖੁਸ਼ ਹੈਗੀ ਆ। ਉਹ ਕਹਿੰਦੀ ਮੈਂ ਨਹੀਂ ਇੱਥੇ ਆਉਣਾ, ਮੇਰਾ ਨਹੀਂ ਦਿਲ ਤੁਹਾਡੇ ਘਰ ਲੱਗਦਾ।
ਬਿਲਕੁਲ ਮੰਮੀ, ਉਹ ਇੱਥੇ ਦੇ ਸਾਰੇ ਮੈਨੂੰ ਪਿਆਰ ਹੀ ਬੜਾ ਕਰਦੇ ਆ। ਮੰਮੀ ਮੈਨੂੰ ਰਸੋਈ 'ਚ ਨਹੀਂ ਜਾਣ ਦਿੰਦੇ, ਆਂਦੇ ਗਰਮੀ ਬੜੀ ਆ, ਤੇਰਾ ਮੇਕਅਪ ਖਰਾਬ ਹੋ ਜਾਊਗਾ, ਤੂੰ ਇੰਨੀ ਗਰਮੀ ਦੇ ਵਿੱਚ ਕਿਚਨ 'ਚ ਕੀ ਕਰਨਾ ਵਾ। ਤੇ ਚਾਹ ਮੈਨੂੰ ਕੌਲੀ 'ਚ ਠੰਡੀ ਕਰ ਕਰਕੇ ਦਿੰਦੇ ਆ ਤੇ ਇੰਨਾ ਧਿਆਨ ਰੱਖਦੇ ਆ। ਤੂੰ ਕੋਲਡ ਡਰਿੰਕ ਨਹੀਂ ਪੀਣੀ, ਮੇਰੇ ਵਾਸਤੇ ਖਸਖਸ ਦਾ ਸ਼ਰਬਤ ਮੰਗਵਾਇਆ ਹੋਇਆ ਵਾ ਕਿ ਗਰਮੀ ਬੜੀ ਹੈਗੀ ਆ। ਤੇ ਦੱਸੋ ਫੇਰ ਮੈਂ ਕਦੀ ਕਦੀ ਆਣਾ ਤੁਹਾਡੇ ਘਰ।
ਪੁੱਤ, ਪਤਾ ਨਹੀਂ ਕਿਹੜੇ ਮੈਂ ਮੋਤੀ ਦਾਨ ਕੀਤੇ ਆ, ਜਿਸ ਤਰ੍ਹਾਂ ਮੇਰੀ ਧੀ ਨੂੰ ਇੰਨੇ ਵਧੀਆ ਸਹੁਰੇ ਮਿਲੇ ਆ। ਮੈਨੂੰ ਤੇ ਆਪ ਨੂੰ ਖੁਦ ਪਤਾ ਪੁੱਤ, ਇੰਨੇ ਜੋਗੀ ਹੈ ਨਹੀਂ ਸੀ ਮੈਂ, ਜਿੰਨੀਆਂ ਖੁਸ਼ੀਆਂ ਮਾਲਕ ਨੇ ਮੈਨੂੰ ਮੇਰੀ ਝੋਲੀ 'ਚ ਪਾਤੀਆਂ। ਪਤਾ ਮੈਂ ਤਾਂ ਕਈਆਂ ਨੂੰ ਦੱਸਦੀ ਹਾਂ, ਜਦੋਂ ਵੀ ਚਾਰ ਜਨਾਨੀਆਂ ਇਕੱਠੀਆਂ ਹੁੰਦੀਆਂ ਨਾ, ਉਹਨਾਂ ਨੇ ਇੱਕੋ ਗੱਲ ਹੀ ਕਰਨੀ ਹੈ, ਭੈਣ ਜੀ ਮੇਰੀ ਧੀ ਬੜੀ ਸੌਖੀ ਆ। ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਧੀ ਨੇ ਚੂੜਾ ਪਾਇਆ ਸੀ ਨਾ, ਤੇ ਉਹਦੀ ਸੱਸ ਕਹਿੰਦੀ ਭਾਂਡੇ ਨਾ ਮਾਂਜਿਆ ਕਰ, ਤੇਰੇ ਚੂੜੇ ਤੇ ਨੱਗ ਨਿਕਲ ਜਾਣੇ ਆ।
ਹਾਂਜੀ ਮੰਮੀ, ਤੇ ਗਰਮੀ ਕਰਕੇ ਚੂੜਾ ਵਧ ਵਧਾਤਾ ਮੰਮੀ ਨੇ, ਕਿਉਂਕਿ ਤੁਹਾਨੂੰ ਪਤਾ ਮੇਰੇ ਨਾ ਹੱਥ ਦੇ ਉੱਤੇ ਰੈਸ਼ਿਸ ਹੋ ਗਏ ਸੀਗੇ, ਤੁਹਾਨੂੰ ਦੱਸਿਆ ਸੀ ਨਾ ਮੈਂ। ਤੇ ਫਿਰ ਮੰਮੀ ਕਹਿੰਦੇ ਤੂੰ ਕੰਗਣ ਪਾ ਲਾ, ਤੇ ਉਹ ਵੀ ਮੈਨੂੰ ਲਾਹਣ ਹੀ ਨਹੀਂ ਦਿੰਦੇ ਸੋਨੇ ਦੇ ਕੰਗਣ।
ਹਾਂ ਹਾਂ ਪੁੱਤ। ਪੁੱਤ, ਸੱਚੀ ਮੈਂ ਮੋਤੀ ਦਾਨ ਕੀਤੇ ਆ। ਪਤਾ ਕੀ ਕਰਨ, ਜਦੋਂ ਇਹਨਾਂ ਨੇ ਤੇਰੀ ਫੋਟੋ ਵੇਖੀ ਨਾ, ਵਿਚੋਲੇ ਰਾਹੀਂ ਸਾਡੇ ਕੋਲ ਜਦੋਂ ਫੋਟੋ ਮੰਗਵਾਈ, ਤੇ ਮੈਨੂੰ ਉਸੇ ਸ਼ਾਮ ਹੀ ਫੋਨ ਆ ਗਿਆ।
ਹਾਂਜੀ।
ਮੈਨੂੰ ਕਹਿੰਦੇ ਮਾਲਕ ਨੇ ਤਾਂ ਧੀ ਮੇਰੀ ਝੋਲੀ 'ਚ ਪਾਤੀ ਆ, ਸਾਡਾ ਅੱਜ ਕੰਮ ਬੜਾ ਵੱਡਾ ਅੜਿਆ ਹੋਇਆ ਸੀ, ਸਾਡਾ ਕੰਮ ਬਣ ਗਿਆ। ਮੈਂ ਤਾਂ ਆਪਣੀ ਧੀ ਦਾ ਸਵੇਰੇ ਤੇ ਸ਼ਾਮ ਮੱਥਾ ਟੇਕ ਕੇ ਉੱਠਿਆ ਕਰਨਾ ਉਹਨੂੰ। ਤੇ
ਹਾਂਜੀ ਮੰਮੀ, ਇਸ ਤਰ੍ਹਾਂ ਹੀ ਆ। ਮੰਮੀ ਨੂੰ ਕਹਿੰਦੇ ਸੀਗੇ ਅੱਜ ਕਿ ਤੂੰ ਸਵੇਰੇ ਸਵੇਰੇ ਨਾ ਮੇਰੇ ਰੂਮ ਦੇ ਵਿੱਚ ਆ ਜਾਇਆ ਕਰ, ਮੈਂ ਤੇਰੇ ਮੱਥੇ ਲੱਗਣਾ, ਤੇਰਾ ਮੱਥਾ ਵੇਖ ਕੇ ਹੀ ਮੈਂ ਉੱਠਣਾ।
ਹੂੰ ਆਹੋ ਪੁੱਤ, ਸਹੀ ਗੱਲ ਆ। ਆ ਮੈਨੂੰ ਵੀ ਕਿਹਾ ਸੀ ਇਹਨਾਂ ਨੇ, ਕਹਿੰਦੇ ਇਹਦਾ ਕੁੜੀ ਦਾ ਮੱਥਾ ਬੜਾ ਕਰਮਾਂ ਵਾਲਾ, ਇਹ ਤਾਂ ਲక్ష్ਮੀ ਦੇ ਪੈਰ ਸਾਡੇ ਘਰੇ ਆ ਗਏ ਆ। ਪੁੱਤ ਸੱਚੀ ਉਹ ਜੋ ਉਹਨਾਂ ਨੇ ਕਿਹਾ ਸੀ ਨਾ ਕਿ ਆਪਾਂ ਇਹਨੂੰ ਨੂੰਹ ਬਣਾ ਕੇ ਨਹੀਂ ਖੜਨ ਡਏ, ਧੀ ਬਣਾ ਕੇ ਖੜਨ ਡਏ ਆ, ਸੱਚਮੁੱਚ ਹੀ ਉਸ ਤਰ੍ਹਾਂ ਕਰਕੇ ਵਿਖਾਣ ਡਏ ਆ। ਮਹਾਰਾਜ ਕਰੇ ਕਿ ਸਾਰੀ ਉਮਰ ਹੀ ਤੇਰੇ ਨਾਲ ਇਸ ਤਰ੍ਹਾਂ ਕਰਨ।
ਹਾਂਜੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਇਹ ਤੇ ਬਹੁਤ ਜ਼ਿਆਦਾ ਵਧੀਆ, ਇਹ ਵੀ ਵਧੀਆ ਵਾ ਤੇ ਮੰਮੀ ਵੀ ਬੜੇ ਵਧੀਆ ਵਾ, ਤੇ ਮੈਂ ਤੇ ਰੈਸਟ ਹੀ ਕਰਨ ਦੀ ਆ ਹੁਣ ਵੀ ਮੰਮੀ।
ਚੱਲ ਠੀਕ ਹੈ ਪੁੱਤ, ਚੱਲ ਚੰਗਾ, ਮੈਂ ਦੁੱਧ ਧਰ ਕੇ ਆਈ ਗੈਸ ਤੇ, ਠੀਕ ਆ?
ਚਲੋ ਠੀਕ ਆ ਮੰਮੀ, ਦੁੱਧ ਨਾ ਉਬਲ ਚ ਜਾਓ ਫਿਰ।
ਹਾਂ, ਮੇਰੀ ਇੱਕ ਗੱਲ ਹੋਰ ਸੁਣ ਲਾ, ਇੰਨੇ ਲਾਡ ਵਿੱਚ ਇੰਨਾ ਨਾ ਵਿਗੜ ਜਾਵੀਂ ਕਿ ਆਪਣੀ ਸੱਸ ਦੀ ਸੇਵਾ ਨਾ ਕਰੀ, ਸੱਸ ਦੀ ਸੇਵਾ ਕਰਿਆ ਕਰ।
ਹਾਂਜੀ। ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਪਤਾ ਵਾ ਕਿ ਤੁਸੀਂ ਮੈਨੂੰ ਸੰਸਕਾਰ ਦਿੱਤੇ ਹੋਏ। ਚਲੋ ਠੀਕ ਆ ਮੰਮੀ, ਓਕੇ।
ਠੀਕ ਹੈ ਪੁੱਤ, ਓਕੇ ਬੇਟਾ।
ਚਲੋ ਮੰਮੀ ਨੂੰ ਵੀ ਕਿੰਨੀ ਖੁਸ਼ੀ ਹੋਈ। ਹਰ ਇੱਕ ਮਾਂ ਨੂੰ ਤੇ ਇਹੋ ਹੀ ਹੁੰਦਾ ਨਾ, ਉਹਦੀ ਧੀ ਸੁਖੀ ਵਸੇ, ਤੇ ਮੈਂ ਤੇ ਖੁਸ਼ ਹੀ ਆ। ਮੈਂ ਵੇਖਾਂ ਮੰਮੀ ਕੀ ਕਰਨ ਦੇ ਆ ਹੁਣ।